ਜਦੋਂ ਕੁੱਤਾ ਰੱਖਣਾ ਹੁੰਦਾ ਗਾ, ਘਰ ਦੇ ਵੀ ਰੋਕਦੇ ਹੁੰਦੇ ਨੇ, ਟੋਕਦੇ ਹੁੰਦੇ ਨੇ ਵੀ ਐਡਾ ਕੁੱਤਾ।
ਬਹੁਤ ਵਧੀਆ, ਜੇ ਡੰਗਰ ਵੀ ਆਪਣਾ ਖੁੱਲ ਜਾਂਦਾ ਨਾ ਜਾਨਵਰ ਤੇ ਜਦੇ ਦੱਸ ਦਿੰਦੇ ਨੇ ਇਹ।
ਹਾਂ
ਵਾਲ ਤਾਂ ਹੁਣ ਇਹਦੇ ਝੜ ਗਏ, ਵਾਲ ਕੋਟ ਬਹੁਤ ਸੀ ਸੂਣ ਕਰਕੇ ਨਾ, ਇਹਦੇ ਵਾਲ ਝੜ ਗਏ।
ਹਾਂ,
ਹੁਣ ਆਪਾਂ ਇਹਨੂੰ ਚਿਕਨ ਦਿੱਤਾ ਹੀ ਨਹੀਂ ਕਦੇ, ਇਹਨੂੰ ਫੀਡ ਜਾਂ ਅੰਡੇ ਉਬਾਲ ਕੇ ਜਾਂ ਦਹੀਂ।
ਅੱਛਾ। ਹੂੰ। ਬਾਈ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਲਾਲੀ ਬਾਈ ਕੋਲੇ ਪਹੁੰਚੇ ਹੋਏ ਹਾਂ, ਖਲੀ ਡੌਗ ਕੈਨਲ, ਯਾਨੀ ਕਿ ਬਹੁਤ ਪੁਰਾਣਾ ਨਾਮ ਹੈਗਾ ਗੱਦੀ ਕੁੱਤੇ ਪਾਲਣ ਵਾਲਿਆਂ ਦੇ ਵਿੱਚ, ਸ਼ੌਂਕ ਦੇ ਨਾਲ ਜਿਹੜੇ ਵੀਰ ਪਾਲਦੇ ਆ, ਯਾਨੀ ਕਿ ਬਹੁਤ ਪੁਰਾਣਾ ਨਾਮ ਹੈਗਾ ਖਲੀ ਡੌਗ ਕੈਨਲ ਦਾ। ਬਹੁਤ ਵਧੀਆ ਬਲੱਡ ਲਾਈਨ ਦੇ ਚੰਗੇ ਡੌਗ ਪਾਲ ਕੇ ਲੋਕਾਂ ਦੇ ਰੂਬਰੂ ਕੀਤੇ ਨੇ ਤੇ ਉਹਨਾਂ ਨੇ ਅੱਗੇ ਆਪਣੀ ਯਾਨੀ ਕਿ ਕਹਿ ਦਈਏ ਵੀ ਇਹਨਾਂ ਦੇ ਖੂਨ ਦੇ ਜਿਹੜੇ ਉਹ ਕੁੱਤੇ ਸੀ ਉਹਨਾਂ ਨੇ ਹੋਰ ਪਾਲੇ। ਤੇ ਅੱਜ ਗੱਲਬਾਤ ਕਰਨ ਦੇ ਲਈ ਬਾਈ ਕੋਲ ਆਪਾਂ ਪਹੁੰਚਾਂਗੇ, ਗੱਦੀ ਕੁੱਤਿਆਂ ਦੀ ਬਾਬਤ ਖਾਸ ਗੱਲਬਾਤ ਕਰਾਂਗੇ ਬਾਈ ਲਾਲੀ ਕੋਟ ਗੰਗੂ ਰਾਏ ਦੇ ਨਾਲ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਬਾਈ ਲਾਲੀ?
ਸਤਿ ਸ੍ਰੀ ਅਕਾਲ ਵੀਰੇ, ਹੋਰ ਵਧੀਆ ਵਧੀਆ ਤਰਸੇਮ ਵੀਰੇ, ਠੀਕ ਠਾਕ ਹੋ?
ਠੀਕ ਹੈ ਬਾਈ। ਪਹਿਲਾਂ ਇਹ ਦੱਸ, ਖਲੀ ਡੌਗ ਕੈਨਲ ਆਪਾਂ ਨੇ ਆਪਣੇ ਕੋਲ ਕੁੱਤਾ ਸੀ ਹੈ ਨਾ ਖਲੀ, ਵੀ ਕਿੰਨਾ ਕੁ ਟਾਈਮ ਹੋ ਗਿਆ ਯਾਨੀ ਕਿ ਆਪਾਂ ਨੂੰ ਪਹਿਲਾਂ ਤੋਂ?
ਹਾਂਜੀ ਹਾਂਜੀ। ਇਹ 11-12 ਦਾ ਹੋਊਗਾ ਮੈਂ ਵਿੱਚ ਫੀਲਡ ਦੇ।
ਅੱਛਾ,
ਹਾਂ, 2011 ਚ ਮੈਂ ਫੀਮੇਲ ਲੈ ਕੇ ਆਈ ਸੀ ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰ।
ਹਾਂਜੀ।
ਠੀਕ ਹੈ। ਫਿਰ ਇੰਨੀ ਦੂਰ ਮਤਲਬ ਕਿ ਆਪਣਾ ਨਾਮ ਯਾਰ ਲੈ ਕੇ ਜਾਣਾ ਬਹੁਤ ਛੋਟੀ ਗੱਲ ਤਾਂ ਹੈ ਨਹੀਂ ਗੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਉਹ ਐ
ਕਿਵੇਂ ਕਿਵੇਂ ਲੈ ਕੇ ਗਏ? ਕਿਉਂਕਿ ਨਵੇਂ ਬੰਦੇ ਵਾਸਤੇ ਔਖਾ ਵੀ ਹੁੰਦਾ ਨਾ।
ਬਸ ਆਪਾਂ ਨੂੰ ਲੱਕ ਹੈ, ਮੰਨ ਲਓ ਵੀਰੇ ਡੌਗ ਵਧੀਆ ਮਿਲ ਗਿਆ ਖਲੀ, ਤੇ ਉਹ ਤੋਂ ਬਾਅਦ ਆਪਣਾ ਨਾਂ ਹੋ ਗਿਆ।
ਹਾਂ ਹਾਂ।
ਤੇ ਉਹ ਆਪਣੇ ਲੁਧਿਆਣੇ ਜ਼ਿਲ੍ਹੇ ਜਿਹੜੀ ਚੈਂਪੀਅਨਸ਼ਿਪ ਹੁੰਦੀ ਸੀਗੀ, ਦੋ ਵਾਰ ਉਹਦਾ ਵਿਨਰ ਰਿਹਾ, ਫਸਟ ਸੀਗਾ।
ਹੂੰ ਹੂੰ। ਠੀਕ ਹੈ।
ਤੇ ਉੱਦਾਂ ਵੀ ਸ਼ੋਆਂ 'ਤੇ ਵੀ ਲੈ ਕੇ ਜਾਂਦੇ ਸੀ, ਉੱਥੋਂ ਵੀ ਉਹ BOB ਲੱਗਦੀਆਂ ਸੀ ਡੌਗ ਨੂੰ, ਵਧੀਆ ਸੀਗਾ, ਨਾਂ ਸੀਗਾ।
ਹੂੰ।
ਤੇ ਉਹ ਕੁੱਤੇ ਤੋਂ ਹੀ ਆਪਣਾ ਨਾਂ ਬਣ ਗਿਆ ਖਲੀ ਡੌਗ ਫਾਰਮ।
ਠੀਕ ਹੈ।
ਹਾਂਜੀ।
ਨਹੀਂ, ਪਹਿਲੀ ਵਾਰ ਐਂ ਲੱਗਦਾ ਹੁੰਦਾ ਗਾ ਜਦੋਂ ਕੁੱਤਾ ਰੱਖਣਾ ਹੁੰਦਾ ਗਾ, ਘਰ ਦੇ ਵੀ ਰੋਕਦੇ ਹੁੰਦੇ ਨੇ, ਟੋਕਦੇ ਹੁੰਦੇ ਨੇ ਵੀ ਐਡਾ ਕੁੱਤਾ, ਇਹ ਤਾਂ ਸ਼ੇਰ ਜਿੱਡਾ ਕੁੱਤਾ ਹੈਗਾ ਹੈਂ, ਵੀ ਆਪਦੀ ਖੁਰਾਕ ਨਹੀਂ ਕਾਹਤੋਂ ਪੂਰੀ ਹੁੰਦੀ ਹੁੰਦੀ, ਵੀ ਇਹਦੀ ਕਿਵੇਂ ਕਰਾਂਗੇ?
ਨਹੀਂ, ਆਪਣੇ ਘਰ ਦੇ ਐਂ ਸੀ, ਆਪਣੇ ਮੱਝਾਂ ਗਾਵਾਂ ਪਹਿਲਾਂ ਤੋਂ ਹੀ ਹੈਗੀਆਂ ਨੇ ਨਾ ਘਰੇ, ਆਪਾਂ ਨੂੰ ਕੋਈ ਖੁਰਾਕ ਦੀ ਦਿੱਕਤ ਨਹੀਂ ਆਈ ਵੀ ਦੁੱਧ ਤਾਂ ਆਪਣੇ ਖੁੱਲ੍ਹਾ ਹੀ ਸੀਗਾ ਪਹਿਲਾਂ ਤੋਂ ਹੀ, ਘਰਦਿਆਂ ਨੇ ਕਦੇ ਨਹੀਂ ਰੋਕਿਆ ਮੈਨੂੰ ਇਹ ਚੀਜ਼ ਬਾਰੇ ਜ਼ਿਆਦਾ।
ਹਾਂ ਹਾਂ। ਠੀਕ ਹੈ। ਹੂੰ ਹੂੰ
ਉਹ ਕਹਿੰਦੇ ਸੀਗੇ ਵੀ ਹੋਰ ਕੰਮ ਕਰ ਲੈ ਕੋਈ, ਵੀ ਕੁੱਤਿਆਂ 'ਚ ਕੀ ਆ।
ਹੂੰ।
ਉਹ ਇੱਕ ਡੌਗ ਲਈ ਰੱਖਣ ਲਈ ਨਹੀਂ, ਹੌਲੀ ਹੌਲੀ ਵੱਧਦੇ ਵੱਧਦੇ ਗਏ, ਹੌਲੀ ਹੌਲੀ ਮੈਂ ਕੈਨਲ ਹੀ ਬਣਾ ਲਿਆ।
ਠੀਕ ਹੈ।
ਹਾਂ ਹਾਂ।
ਖਲੀ ਡੌਗ ਕੈਨਲ ਬਣਾਇਆ, ਯਾਨੀ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਬਾਈ ਦਾ ਨਾਮ ਅੱਜ ਵੀ ਤੂਤੀ ਬੋਲਦੀ ਹੈ ਚੰਗੇ ਡੌਗ ਪਾਲਣ ਵਾਲਿਆਂ ਦੇ ਵਿੱਚ। ਹਾਂ, ਤੇ ਬਾਈ ਆਪਾਂ ਨੂੰ ਐਂ ਦੱਸੋ ਕਿ ਇਹ ਡੌਗ ਪਾਲਣ ਦੇ ਵਾਸਤੇ ਵੀ ਆਪਾਂ ਕਿਉਂ ਪਾਲਿਆ ਜਾਂਦਾ ਹੈ? ਚਲੋ ਐਂ ਗੱਲਬਾਤ ਕਰਦੇ ਹਾਂ ਅੱਜ ਵੀ ਪਾਲਿਆ ਕਿਉਂ ਜਾਂਦਾ ਹੈ, ਕੀ ਖੂਬੀ ਹੈ?
ਪਾਲਿਆ ਸ਼ੌਂਕ ਹੁੰਦਾ ਮੇਨ ਤਾਂ ਤਰਸੇਮ ਵੀਰੇ, ਵੀ ਇਹ ਸ਼ੌਂਕ ਦੇ ਨਾਲ ਬਿਜ਼ਨਸ ਬਣ ਜਾਂਦਾ ਬ్రో।
ਹਾਂ, ਸ਼ੌਂਕ ਦੇ ਨਾਲ ਹੋਰ ਕੰਮ ਕੀ ਦਿੰਦਾ ਇਹ, ਜਿਹੜਾ ਵੱਡਾ ਹੀ ਚੀਜ਼ ਹੋਵੇ?
ਹੁਣ ਹਾਂ, ਹੁਣ ਜਿਵੇਂ ਬੱਚੇ ਸੇਲ ਪਰਚੇਜ ਹੋਈ ਜਾਂਦੇ ਨੇ, ਨਾਲੇ ਤਾਂ ਆਪਣਾ ਸ਼ੌਂਕ ਦਾ ਸ਼ੌਂਕ ਆ, ਤੇ ਨਾਲੇ ਰਾਖੀ ਵੀ ਗਾਰਡਿੰਗ ਦੇ ਪਰਪਸ ਲਈ ਵਧੀਆ ਚੀਜ਼ ਆ।
ਬਿਜ਼ਨਸ ਵੀ ਹੈ। ਹੂੰ। ਹਾਂ। ਠੀਕ ਹੈ।
ਹੁਣ ਰਾਤ ਨੂੰ ਡਰ ਥੋੜ੍ਹਾ ਕੋਈ ਵੀ ਕੋਈ ਆ ਜੂ ਸਰਾਣੇ ਬਾ।
ਹੂੰ। ਜਿਵੇਂ ਰਾਤ ਨੂੰ ਇਹਨੂੰ ਹੀ ਛੱਡ ਦਿੰਦੇ ਆਪਾਂ?
ਹਾਂਜੀ। ਹਾਂ, ਖੁੱਲ੍ਹਾ ਛੱਡ ਦਈਦਾ, ਨਹੀਂ ਬੰਨ ਵੀ ਦਈਦਾ, ਖੁੱਲ੍ਹਾ ਛੱਡ ਦਈਦਾ, ਪਰ ਰਾਖੀ ਬਹੁਤ ਵਧੀਆ। ਜੇ ਡੰਗਰ ਵੀ ਆਪਣਾ ਖੁੱਲ੍ਹ ਜਾਂਦਾ ਨਾ ਜਾਨਵਰ, ਤੇ ਜਦੇ ਦੱਸ ਦਿੰਦੇ ਨੇ ਇਹ
ਹਾਂ। ਯਾਨੀ ਕਿ ਪਸ਼ੂਆਂ ਵਾਲਾ ਦਿਮਾਗ ਤਾਂ ਨਹੀਂ ਗਾ ਕੁੱਤੇ ਦਾ ਇਹਦਾ?
ਪਸ਼ੂ। ਨਹੀਂ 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 ਨਹੀਂ, ਜਦੋਂ ਵੀ ਪਸ਼ੂ ਖੁੱਲ੍ਹ ਗਿਆ ਆਪਣਾ, ਜਾਂ ਕੋਈ ਆਪਣੇ ਇਹਨਾਂ ਨੂੰ ਲੱਗਿਆ ਕਿ ਐਂਟਰੀ ਹੁੰਦੀ ਹੈ ਕੋਈ ਹੋਰ ਤੀਜੇ ਪਰਸਨ ਦੀ, ਤਾਂ ਇਹਨਾਂ ਨੇ ਜਦੇ ਆਪਣਾ ਭੌਂਕਣ ਲੱਗ ਜਾਣਾ ਤੇ ਅਟੈਕ ਵੀ ਕਰ ਦਿੰਦੇ ਨੇ।
ਹਾਂ ਹਾਂ। ਇੱਕ ਤਰ੍ਹਾਂ ਦਾ ਚੌਕੀਦਾਰ ਕਹਿ ਸਕਦੇ ਹਾਂ ਜਾਂ ਚੌਕੀਦਾਰ ਤੋਂ ਵੱਧ ਹੈ?
ਚੌਂਕੀਦਾਰ ਆ, ਵੱਧ ਆ ਜੀ ਉਹ ਤੋਂ।
ਉਹ ਕਿਵੇਂ ਕਹਿ ਸਕਦੇ ਆਪਾਂ ਵੀ ਵੱਧ ਕਰਦਾ ਉਹਦੇ ਨਾਲੋਂ, ਹਨਾ?
ਇਹ ਚੌਂਕੀਦਾਰ ਤਾਂ ਪਿੰਡ 'ਚ ਦੂਰ ਤੱਕ ਗੇੜਾ ਦੇ ਕੇ ਜਾਊ, ਇਹ ਆਪਣੇ ਘਰੇ ਆ ਨਾ।
ਹਾਂ
ਉਹ ਤਾਂ ਉਹ ਤੋਂ ਪਿੱਛੇ ਚੋਰੀ ਹੋ ਗਈ ਜਾਂ ਕੁਛ ਵੀ ਹੋ ਗਿਆ ਤੇ ਉਹਨੇ ਪਿੰਡ 'ਚ ਦੇਣ ਦਿੰਦੇ ਜੋ ਹਨਾ ਸਾਰੇ ਗੇੜਾ, ਪਰ ਇਹ ਤਾਂ ਆਪਣੇ ਹਰ ਟਾਈਮ ਆਪਣੇ ਕੋਲ ਆ ਗਾਰਡਨ।
ਹਾਂ ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ, ਮਚਾ ਦਿੰਦਾ ਉਹ ਖੜਦੂ।
ਹਾਂ ਬਾਈ,
ਸਹੀ ਗੱਲ ਆ। ਤੇ ਅੱਜ ਆਪਾਂ ਇਹ ਜਿਹੜੀ ਫੀਮੇਲ ਦੇਖ ਰਹੇ ਹਾਂਗੇ, ਕੱਦ ਇਹਦਾ ਮੈਂ ਕਹਿੰਦਾ ਵੀ ਨਾਰਮਲ ਜਿੱਡਾ ਗੱਦੀ ਕੁੱਤਾ ਹੁੰਦਾ ਓਡਾ ਇਹਦਾ ਕੱਦ ਆ, ਲੈਂਥ ਵੀ ਬਹੁਤ ਜ਼ਿਆਦਾ ਹੈਗੀ ਹੈ ਨਾ।
ਹਾਂਜੀ ਹਾਂ।
ਇਹ ਕਾਰਨ ਕੀ ਹੋਇਆ ਬਈ ਇਹਦਾ?
ਇਹ ਕਾਰਨ ਵੀਰੇ ਬਲੱਡ ਲਾਈਨ ਬਾਬਰ ਦੀ ਬੱਚੀ ਹੈ।
ਇਹ ਯਾਨੀ ਕਿ ਆਪਣੀ ਲਾਈਨ ਦੀ।
ਹਾਂਜੀ, ਇਹਦੀ ਮਾਂ ਵੀ 30 ਇੰਚ ਦੀ ਸੀ ਫੀਮੇਲ, ਤਾਂ ਵੀ ਇਹਦਾ ਵੀ ਕੱਦ 30 ਇੰਚ ਆ, ਖੁੱਲ੍ਹਾ ਡੁੱਲਾ 30 ਤੇ ਲੈਂਥ ਬਹੁਤ ਆ।
ਠੀਕ ਹੈ, ਲੈਂਥ ਵੱਡੀ ਆ ਨਾ, ਮੇਨ ਗੱਲ ਆ ਵੀ ਲੈਂਥ ਵੱਡੀ ਆ।
ਹਾਂਜੀ ਹਾਂ, ਆਹ ਵਾਲ ਤਾਂ ਹੁਣ ਇਹਦੇ ਝੜ ਗਏ, ਵਾਲ ਕੋਟ ਬਹੁਤ ਸੀ ਸੂਣ ਕਰਕੇ ਨਾ ਇਹਦੇ ਵਾਲ ਝੜ ਗਏ ਹੁਣ।
ਹਾਂ, ਫਿਰ ਇਹ ਐਂ ਕਹਿ ਸਕਦੇ ਵੀ ਇੱਕ ਤਰ੍ਹਾਂ ਦਾ ਕਾਰਤੂਸ ਆ ਬਈ, ਹੈਂ, ਵੀ ਚੱਲਦਾ ਜਦੋਂ।
ਕਾਰਤੂਸ ਆ ਬਾਈ ਇਹ। ਹਾਂ ਹਾਂ, ਅਟੈਕ ਹੀ ਕਰਦਾ ਫਿਰ ਇਹ।
ਠੀਕ ਹੈ। ਨਹੀਂ, ਇਹਨੂੰ ਪਾਲਣ ਦੇ ਵਿੱਚ ਤਾਂ ਨਹੀਂ ਖਿਆਈ ਆਉਂਦੀ ਕੋਈ?
ਨਹੀਂ, ਪਾਲਣ ਚ ਤਰਸੇਮ ਵੀਰੇ ਕੋਈ ਅਖਿਆਈ ਨਹੀਂ ਇਹਦਾ, ਵਧੀਆ ਨਾਰਮਲ ਡਾਈਟ ਖਾਂਦੇ ਨੇ ਇਹ। ਐਂ ਵੀ ਨਹੀਂ ਹੈਗੇ ਆਮ ਕੁੱਤਿਆਂ ਵਾਂਗੂ ਬੇਸਬਰਿਆਂ ਵਾਂਗੂ ਖਾਈ ਜਾਂਦੇ, ਨਹੀਂ
ਅੱਛਾ, ਨਹੀਂ ਵਿੱਚ ਕਹਿੰਦਾ ਵੀ ਇਹਨਾਂ ਨੂੰ ਬਾਹਲਾ ਚਿਕਨ ਦੇਣਾ ਪੈਂਦਾ, ਉਹ ਕੀ ਕਹਿੰਦਾ?
ਨਹੀਂ ਭਰਾ, ਆਪਾਂ ਨੂੰ ਚਿਕਨ ਦਿੱਤਾ ਹੀ ਨਹੀਂ ਕਦੇ।
ਅੱਛਾ, ਹਾਂ,
ਇਹਨੂੰ ਫੀਡ ਜਾਂ ਅੰਡੇ ਉਬਾਲ ਕੇ ਜਾਂ ਦਹੀਂ, ਇੱਕ ਦਲੀਆ ਚੱਲਦਾ।
ਠੀਕ ਹੈ। ਜਿਵੇਂ ਇਹ ਕੁੱਤਾ ਆਮ ਪਾਲਣਾ ਸੌਖਾ ਤਾਂ ਹੈ ਨਹੀਂਗਾ, ਇਹਨੂੰ ਮੇਨਟੇਨ ਵੀ ਰੱਖਣਾ ਪੈਂਦਾ ਵੀ ਇਹਦੇ ਅੰਗ ਪੈਰ ਮੇਨਟੇਨ ਸਹੀ ਤਰੀਕੇ ਨਾਲ ਰਹਿਣ, ਫਿਰ ਇਹ ਕੀ ਕਰਨਾ ਪੈਂਦਾ ਬਾਈ?
ਉਹਦੇ ਲਈ ਐਕਸਰਸਾਈਜ਼ ਵੀ ਦੋ ਟਾਈਮ ਆਪਾਂ ਘੁਮਾਉਂਦੇ ਹਾਂ ਇਹਨੂੰ, ਲੰਬਾ ਵਾਕ ਕਰਾਉਂਦੇ ਹਾਂ, ਕਿਲੋਮੀਟਰ ਜਾਣਾ ਕਿਲੋਮੀਟਰ ਆਉਣਾ, ਦੋ ਟਾਈਮ ਘੁਮਾਉਂਦੇ ਹਾਂ।
ਹਾਂ ਹਾਂ, ਠੀਕ ਹੈ।
ਹਾਂਜੀ, ਸਿਆਣਾ ਤਾਂ ਹੁਣ ਤੁਹਾਡੇ ਸਾਹਮਣੇ ਬੈਠਾ।
ਸਿਆਣਾ ਕਿੰਨਾ ਕੁੱਤਾ ਇਹ? ਠੀਕ ਹੈ,
ਹੁਣ ਜਦੋਂ ਤੁਸੀਂ ਪਹਿਲਾਂ ਆਏ ਹੋ ਕਿੰਨੇ ਭੌਂਕਦੀ ਸੀ, ਹੁਣ ਕੋਲ ਬੈਠੇ ਹਾਂ, ਕੋਈ ਚੱਕਰ ਨਹੀਂ ਗਾ।
ਹਾਂ, ਕੋਈ ਚੱਕਰ ਨਹੀਂ ਹੈਗਾ ਨਾ।
ਹਾਂਜੀ
ਠੀਕ ਹੈ। ਫਿਰ ਇਹਦੇ ਆਪਾਂ ਕਹਿ ਦਈਏ ਵੀ ਬਿਜ਼ਨਸ ਦੇ ਤੌਰ 'ਤੇ ਆ ਜਾਈਏ,
ਹਾਂਜੀ,
ਕਿਵੇਂ ਆ ਬਿਜ਼ਨਸ? ਕੀ ਭਾਅ ਦੇ ਵਿੱਚ ਕਤੂਰੇ ਵਿਕ ਜਾਂਦੇ ਆ ਸਾਲ ਦੇ ਵਿੱਚ? ਕਿੰਨੇ ਕਤੂਰੇ ਵਿਕਦੇ ਨੇ ਫੀਮੇਲ ਆ ਜਿਵੇਂ ਆਪਣੇ ਕੋਲ?
ਇਹ ਸੂਆ ਸਾਲ ਚ ਇੱਕੇ ਦਿੰਦੀ ਆ ਤਰਸੇਮ ਵੀਰੇ, ਜਿਵੇਂ ਦੂਜੀਆਂ ਆਮ ਅਦਰ ਬਰੀਡ ਆ ਨਾ, ਉਹ ਦੋ ਸੂਏ ਦਿੰਦੀਆਂ ਸਾਲ ਚ।
ਹਾਂ ਹਾਂ,
ਇਹ ਪਰ ਗੱਦੀ ਹੋਈ, TM ਹੋਈ, ਇਹ ਇੱਕੇ ਸੂਆ ਦਿੰਦੀ ਆ।
ਇੱਕੇ ਸੂਆ, ਇੱਕੇ ਸੂਏ 'ਚ ਤਸੱਲੀ ਕਰਾ ਦਿੰਦੇ ਆ।
ਹਾਂ, ਹੁਣ ਤਸੱਲੀ ਤਾਂ ਚਲੋ ਉਹੀ 5-7 ਬੱਚੇ ਦਿੰਦੀਆਂ ਨੇ, ਵੱਧ ਤੋਂ ਵੱਧ 10 ਬੱਚੇ ਤੱਕ, 11 ਤੱਕ ਦੇ ਜਾਂਦੀਆਂ ਨੇ।
ਠੀਕ ਹੈ। ਹੂੰ, ਜਿਵੇਂ ਆਹ ਬੱਚੇ ਨੇ ਨਿੱਕੇ ਨਿੱਕੇ, ਫਿਰ ਕੀ ਰੇਟ ਦੇ ਵਿਕ ਜਾਂਦੇ ਨੇ ਤੁਹਾਡੇ?
ਹਾਂਜੀ ਹਾਂਜੀ, ਇਹ ਰੇਟ ਅਲੱਗ-ਅਲੱਗ ਰੇਟ ਆ ਵੀਰੇ, ਫੋਨ 'ਤੇ ਕਰ ਲਾਂਗੇ ਆਪਾਂ।
ਨਾ, ਠੀਕ ਹੈ, ਯਾਨੀ ਕਿ ਵਧੀਆ ਤਾਂ ਵਿਕਦੇ ਨੇ ਨਾ।
ਹਾਂ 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 ਹਾਂ,
ਠੀਕ ਹੈ। ਕਿਹੜੇ ਕਿਹੜੇ ਲੋਕ ਰੱਖਦੇ ਨੇ ਬਈ ਯਾਰ ਫਿਰ ਇਹਨਾਂ ਨੂੰ ਜ਼ਿਆਦਾਤਰ ਲੋਕ?
ਇਹਨੂੰ ਆਪਣੇ ਪੇਂਡੂ ਤਬਕਾ, ਪਿੰਡਾਂ ਵਾਲੇ ਜ਼ਿਆਦਾ ਰੱਖਦੇ ਨੇ ਜਿਹੜੇ ਆਪਣੇ ਜਾਂ
ਅੱਛਾ, ਕਈ ਵਾਰ ਮੈਂ ਸੁਣਿਆ ਜਾਂ ਵੀਡੀਓ ਵੀ ਇੱਕ ਦੋ ਵਾਰ ਦੇਖੀ ਨੇ ਵੀ ਚੰਗੇ ਅਫਸਰ ਲੋਕ ਜਾਂ DC ਤਰ੍ਹਾਂ ਰੈਂਕ ਦੇ ਲੋਕ ਉਹ ਵੀ ਰੱਖਦੇ ਆ।
ਹਾਂ ਉਹ ਵੀ ਰੱਖਦੇ ਨੇ, ਉਹ ਵੀ ਰੱਖਦੇ ਨੇ ਅਫਸਰ ਟਾਈਪ। ਹਾਂ, ਕਿਉਂਕਿ ਇਹਨਾਂ ਦੀ ਸਾਈਜ਼ ਸੂਜ ਵੱਡਾ ਨਾ ਡੋਗਾਂ ਦਾ, ਉਹ ਉਹਨਾਂ ਨੂੰ ਵੀ ਸ਼ੌਂਕ ਹੈਗਾ ਬਹੁਤ, ਅਫਸਰਾਂ ਨੂੰ ਵੀ ਬਹੁਤ ਹੈਗਾ ਵਿੱਚ, ਵਿੱਚ ਮੰਤਰੀਆਂ ਨੂੰ ਵੀ ਆ, ਅਫਸਰਾਂ ਨੂੰ ਵੀ ਆ।
ਹੂੰ, ਸਹੀ ਗੱਲ ਆ। ਹੂੰ,
ਬਾਕੀ ਆਪਣਾ ਜਿਹੜਾ ਪੇਂਡੂ ਤਬਕਾ ਜਿਹੜੇ ਬਾਹਰ ਰਹਿੰਦੇ ਨੇ, ਰੂਹੀ 'ਚ ਕਹਿੰਦੇ ਨੇ, ਖੇਤਾਂ 'ਚ ਰਹਿੰਦੇ ਨੇ, ਉਹ ਬਹੁਤ ਰੱਖਦੇ ਨੇ ਰਾਖੀ ਲਈ।
ਹਾਂ, ਠੀਕ ਹੈ। ਜਿਵੇਂ ਆਪਾਂ ਇਹਨਾਂ ਦੀ ਗੱਲਬਾਤ ਕਰੀਏ ਬਈ, ਫਿਰ ਹੁਣ ਇਹ ਆਪਾਂ ਦੇਣੇ ਨੇਗੇ?
ਹਾਂਜੀ ਹਾਂ,
ਠੀਕ ਹੈ, ਇਹ ਲੈ ਵੀ ਸਕਦੇ ਹੋ ਬਾਈ, ਸਕਰੀਨ ਤੇ ਬਾਈ ਦਾ ਚਲੋ ਆਪਾਂ ਨੰਬਰ ਦੇ ਦਿੰਦੇ ਹੈਗੇ।
ਹਾਂਜੀ
ਗੱਲਬਾਤ ਕਹੀਏ ਇਹਨਾਂ ਦੀ ਆਪਣੀ ਲਾਈਨ ਹੈਗੀ, ਜਿਹਨੇ ਇਹਨਾਂ ਨੇ ਆਪਣੇ ਘਰੇ ਜੋ ਵੀ ਖਲੀ ਦੀ ਉਹ ਕਹਿੰਦੇ ਨਾ ਆਪਾਂ, ਖਲੀ ਦੀ ਲੈਣਾ।
ਹਾਂਜੀ, ਖਲੀ ਉਹੀ ਲੈਣਾ ਮੇਰੇ ਕੋਲ, ਖਲੀ ਬਾਬਰ, ਬਾਬਰ ਦੀ ਬੱਚੀ ਆ।
ਖਲੀ ਦਾ ਪੁੱਤ ਕੌਣ ਸੀਗਾ? ਬਾਬਰ ਦੀ ਬੱਚੀ ਹੈ ਇਹ, ਬਾਬਰ ਦੀ ਬੱਚੀ ਹੈ ਇਹ, ਯਾਨੀ ਕਿ ਇਹਨਾਂ ਦੀ ਪੁਰਾਣੀ ਬਲੱਡ ਲਾਈਨ ਇਹਨਾਂ ਦੇ ਕੋਲ ਹੈ, ਉਹਦੇ ਹੀ ਬੱਚੇ ਇਹ ਅੱਗੇ ਵੇਚਦੇ ਨੇਗੇ, ਹਨਾ। ਹੋਰ ਕੰਮ ਕਾਜ ਬਾਈ?
ਹੋਰ ਕੰਮ ਕਾਜ ਵਿੱਚ ਖੇਤੀ, ਖੇਤੀਬਾੜੀ।
ਠੀਕ ਹੈ। ਨਹੀਂ ਇਹ ਕਦੇ ਐਂ ਤਾਂ ਨਹੀਂ ਮਨ ਅੱਕਿਆ ਹੈਗਾ ਇਹ ਚੀਜ਼ ਤੋਂ ਵੀ ਕਦੇ ਮਨ ਅੱਕ ਗਿਆ ਵੀ ਛੱਡ ਯਾਰ?
ਨਹੀਂ ਰੱਖੀ ਹੋਏ ਨੇ, ਨਹੀਂ ਛੱਡੇ ਤਾਂ ਹੈ ਨਹੀਂ ਹੁਣ ਤੱਕ, ਜਦ ਦੇ ਰੱਖ ਲਏ,
ਮੈਂ ਉਹੀ ਗੱਲ ਦੇਖ ਰਿਹਾ, ਮੈਨੂੰ 5-6 ਸਾਲ ਦੇ ਹੋ ਗਏ ਹੋਣਗੇ ਦੇਖਦੇ ਨੂੰ ਤੁਹਾਨੂੰ।
ਛੱਡੇ ਨਹੀਂ ਗੇ। ਸਮਾਂ ਦੇ ਹੋਰ ਰਖਾਤੇ ਯਾਰਾਂ ਦੋਸਤਾਂ ਦੇ, ਪੰਜ ਚਾਰ ਜਣਿਆਂ ਨੂੰ ਹੋਰ ਰਖਾਤੇ, ਰਿਸ਼ਤੇਦਾਰੀਆਂ 'ਚ ਵੀ ਰਖਾਤੇ ਇੱਕ ਦੋ।
ਕਿੰਨੇ ਕੁ ਨੂੰ ਰਖਾਏ ਨੇਗੇ? ਠੀਕ ਹੈ, ਠੀਕ ਹੈ, ਯਾਨੀ ਕਿ ਅੱਗੇ ਰਖਾ ਕੇ ਉਹਨਾਂ ਨੂੰ ਵੀ ਕੰਮ ਲਾਤਾ।
ਕੰਮ ਲਾਤਾ, ਸ਼ੌਂਕ ਪਾਤਾ ਉਹਨਾਂ ਨੂੰ ਵੀ।
ਠੀਕ ਹੈ, ਸ਼ੌਂਕ ਵੀ ਪਤਾ। ਲੈ ਵੀ ਇਹ ਗੱਲ ਬਹੁਤ ਵਧੀਆ ਲੱਗੀ। ਲਾਲੀ ਬਾਈ ਕੋਟ ਗੰਗੂ ਰਾਏ ਪੈ ਜਾਂਦਾ ਨਾ ਆਪਣਾ ਪਿੰਡ।
ਕੋਟ
ਠੀਕ ਹੈ, ਤੇ ਬਹੁਤ ਧੰਨਵਾਦ ਕਰਦੇ ਹਾਂ ਬਾਈ, ਸਮਾਂ ਦਿੱਤਾ ਗਾ ਸਾਨੂੰ। ਕੋਈ ਖਾਸ ਗੱਲਬਾਤ ਕਹਿਣੀ ਅਖੀਰ ਦੇ ਵਿੱਚ?
ਨਹੀਂ ਬਸ ਰਹੇ ਵੀਰੇ,
ਠੀਕ ਹੈ, ਬਾਈ ਦੇ ਨਾਲ ਸੰਪਰਕ ਬਣਾ ਲਿਓ, ਬਹੁਤ ਚੰਗੇ ਸੁਭਾਅ ਦਾ ਬਾਈ, ਗੱਲਬਾਤ ਜ਼ਿਆਦਾ ਨਹੀਂ ਕਰਦਾ ਵੀ ਆਪਣੇ ਕੋਲੋਂ ਬਣਾ ਕੇ, ਯਾਨੀ ਕਿ ਜਿੰਨੀ ਗੱਲ ਹੁੰਦੀ ਉਨੀ ਕੁ ਰੀਅਲ ਗੱਲ ਬਾਈ ਨੂੰ ਆਉਂਦੀ ਹੈਗੀ, ਉਨੀ ਬਾਈ ਨੇ ਆਪਾਂ ਨੇ ਨਾਲ ਅੱਜ ਸਾਂਝੀ ਕੀਤੀ ਹੈਗੀ। ਗੱਲਬਾਤ ਦੇ ਲਈ ਬਾਈ ਦੇ ਨਾਲ ਸਕਰੀਨ 'ਤੇ ਨੰਬਰ ਨੇ, ਕਰਿਓ ਜੀ ਸੰਪਰਕ। ਧੰਨਵਾਦ ਹੈ ਬਾਈ ਲਾਲੀ, ਧੰਨਵਾਦ।
ਧੰਨਵਾਦ ਵੀਰੇ।